ਸਤਿ ਸ਼੍ਰੀ ਅਕਾਲ ਦੋਸਤੋ! ਪੇਪਰ ਦੀ ਤਿਆਰੀ ਪੂਰੀ ਹੋਵੇ ਜਾਂ ਨਾ ਹੋਵੇ, ਪਰ ਪੇਪਰ ਤੋਂ ਪਹਿਲਾਂ ਵਾਲੀ ਉਹ ਇੱਕ ਰਾਤ ਸਭ ਲਈ ਬਹੁਤ ਭਾਰੀ ਹੁੰਦੀ ਆ। ਦਿਲ ਦੀ ਧੜਕਣ ਤੇਜ਼ ਹੁੰਦੀ ਆ, ਅਜਿਹਾ ਲੱਗਦਾ ਹੈ ਕਿ ਸਭ ਕੁਝ ਭੁੱਲ ਰਿਹਾ ਹੈ ਅਤੇ ਸਿਲੇਬਸ ਅਜੇ ਵੀ ਪਹਾੜ ਜਿੱਡਾ ਲੱਗਦਾ ਹੈ। ਕੀ ਤੁਸੀਂ ਜਾਣਦੇ ਹੋ ਕਿ ਆਖਰੀ ਚੌਵੀ ਘੰਟੇ ਤੁਹਾਡੇ ਪੂਰੇ ਸਾਲ ਦੀ ਮਿਹਨਤ ਨੂੰ ਸਫਲ ਬਣਾ ਸਕਦੇ ਨੇ ਜਾਂ ਖਰਾਬ ਕਰ ਸਕਦੇ ਨੇ? ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਉਹ ਟੌਪਰਜ਼ ਲਾਸਟ ਨਾਈਟ ਰੂਟੀਨ ਸਾਂਝਾ ਕਰੂੰਗੀ ਜੋ ਤੁਹਾਨੂੰ ਘਬਰਾਹਟ ਤੋਂ ਬਚਾਏਗੀ ਅਤੇ ਤੁਹਾਡੀ ਰਿਵੀਜ਼ਨ ਨੂੰ ਦੋ ਗੁਣਾ ਤੇਜ਼ ਕਰੇਗੀ। ਇਸ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਕਿਉਂਕਿ ਮੈਂ ਇੱਕ ਐਂਟੀ ਪੈਨਿਕ ਟਿਪ ਵੀ ਦੇਵਾਂਗੀ। ਸਭ ਤੋਂ ਵੱਡੀ ਗਲਤੀ ਜੋ ਬੱਚੇ ਕਰਦੇ ਨੇ, ਨਵਾਂ ਚੈਪਟਰ ਸ਼ੁਰੂ ਕਰਨਾ। ਪੇਪਰ ਤੋਂ ਇੱਕ ਰਾਤ ਪਹਿਲਾਂ ਕੋਈ ਵੀ ਨਵਾਂ ਟੌਪਿਕ ਨਾ ਛੇੜੋ। ਇਹ ਨਾ ਸਿਰਫ ਤੁਹਾਡਾ ਸਮਾਂ ਖਰਾਬ ਕਰੇਗਾ, ਸਗੋਂ ਜੋ ਤੁਹਾਨੂੰ ਪਹਿਲਾਂ ਹੀ ਆਉਂਦਾ ਹੈ ਉਸ ਵਿੱਚ ਵੀ ਕਨਫਿਊਜ਼ਨ ਪੈਦਾ ਕਰੇਗਾ। ਜੋ ਤੁਹਾਨੂੰ ਅੱਸੀ ਪਰਸੈਂਟ ਆਉਂਦਾ ਹੈ, ਉਹਨੂੰ ਸੌ ਪਰਸੈਂਟ ਪੱਕਾ ਕਰੋ। ਨਵੀਂ ਚੀਜ਼ ਸਿੱਖਣ ਦੀ ਬਜਾਏ ਪੁਰਾਣੀ ਚੀਜ਼ ਦੀ ਰਿਵੀਜ਼ਨ ਕਰੋ। ਹੁਣ ਰਿਵੀਜ਼ਨ ਕਿਵੇਂ ਕਰਨੀ ਆ? ਪੂਰੀ ਕਿਤਾਬ ਦੁਬਾਰਾ ਨਹੀਂ ਪੜ੍ਹਨੀ। ਹਰ ਚੈਪਟਰ ਦੀ ਸਮਰੀ ਅਤੇ ਮੁੱਖ ਬਿੰਦੂਆਂ ਤੇ ਨਜ਼ਰ ਮਾਰੋ। ਸਾਇੰਸ ਅਤੇ ਜੀਓਗ੍ਰਾਫੀ ਵਰਗੇ ਵਿਸ਼ਿਆਂ ਵਿੱਚ ਸਿਰਫ ਡਾਇਗਰਾਮਸ ਅਤੇ ਲੇਬਲਿੰਗ ਦੇਖੋ। ਮੈਥ ਵਿੱਚ ਸਿਰਫ ਫਾਰਮੂਲੇ ਰਿਵਾਈਜ਼ ਕਰੋ। ਪੰਜਾਹ ਮਿੰਟ ਪੜ੍ਹੋ ਅਤੇ ਦਸ ਮਿੰਟ ਦੀ ਬ੍ਰੇਕ ਲਓ। ਲਗਾਤਾਰ ਤਿੰਨ ਤੋਂ ਚਾਰ ਘੰਟੇ ਬੈਠਣ ਨਾਲ ਦਿਮਾਗ ਦੀ ਗ੍ਰਹਿਣ ਸ਼ਕਤੀ ਘਟ ਜਾਂਦੀ ਆ। ਅੱਧੀ ਰਾਤ ਨੂੰ ਪੈਨ ਲੱਭਣਾ ਤੁਹਾਡੇ ਤੇ ਸਟ੍ਰੈਸ ਵਧਾ ਸਕਦਾ ਹੈ। ਸੌਣ ਤੋਂ ਪਹਿਲਾਂ ਇਹ ਚੀਜ਼ਾਂ ਤਿਆਰ ਰੱਖੋ। ਘੱਟੋ ਘੱਟ ਦੋ ਨੀਲੇ ਪੈਨ, ਪੈਨਸਲ, ਸਕੇਲ ਅਤੇ ਰਬੜ। ਆਪਣਾ ਰੋਲ ਨੰਬਰ ਜਾਂ ਐਡਮਿਟ ਕਾਰਡ ਸਭ ਤੋਂ ਪਹਿਲਾਂ ਬੈਗ ਵਿੱਚ ਰੱਖੋ। ਆਪਣੇ ਕੱਪੜੇ ਅਤੇ ਘੜੀ ਤਿਆਰ ਰੱਖੋ ਤਾਂ ਜੋ ਸਵੇਰੇ ਭੱਜ ਦੌੜ ਨਾ ਹੋਵੇ। ਬਹੁਤ ਸਾਰੇ ਬੱਚੇ ਸਾਰੀ ਰਾਤ ਜਾਗ ਕੇ ਪੜ੍ਹਦੇ ਹਨ। ਇਹ ਸਭ ਤੋਂ ਘਾਤਕ ਗਲਤੀ ਆ। ਜੇ ਤੁਹਾਡਾ ਦਿਮਾਗ ਸੁੱਤਾ ਨਹੀਂ ਤਾਂ ਪੇਪਰ ਵਿੱਚ ਇਹ ਬਲੈਂਕ ਹੋ ਜਾਵੇਗਾ। ਘੱਟੋ ਘੱਟ ਛੇ ਘੰਟੇ ਦੀ ਨੀਂਦ ਜ਼ਰੂਰ ਲਓ। ਸੌਣ ਨਾਲ ਤੁਹਾਡੀ short term memory long term memory ਵਿੱਚ ਬਦਲ ਜਾਵੇਗੀ। ਬਹੁਤ ਜ਼ਿਆਦਾ ਚਾਹ ਜਾਂ ਕੌਫੀ ਨਾ ਪੀਓ। ਇਸ ਨਾਲ ਨੀਂਦ ਉੱਡ ਸਕਦੀ ਹੈ, ਪਰ ਘਬਰਾਹਟ ਵੱਧ ਸਕਦੀ ਹੈ। ਪੇਪਰ ਵਾਲੇ ਦਿਨ ਸਵੇਰੇ ਕੀ ਕਰਨਾ ਹੈ? ਬਹੁਤ ਜ਼ਿਆਦਾ ਭਾਰੀ ਖਾਣਾ ਨਾ ਖਾਓ, ਫਲ ਜਾਂ ਹਲਕਾ ਨਾਸ਼ਤਾ ਕਰੋ। ਉਹਨਾਂ ਦੋਸਤਾਂ ਤੋਂ ਦੂਰ ਰਹੋ ਜੋ ਕਹਿੰਦੇ ਹਨ, "ਮੇਰਾ ਤਾਂ ਕੁਝ ਨਹੀਂ ਹੋਇਆ" ਜਾਂ "ਇਹ ਵਾਲਾ ਸਵਾਲ ਬਹੁਤ ਔਖਾ ਹੈ।" ਇਹ ਤੁਹਾਡਾ ਆਤਮ ਵਿਸ਼ਵਾਸ ਡੇਗ ਸਕਦਾ ਹੈ। ਆਪਣੇ ਆਪ ਨੂੰ ਕਹੋ, ਮੈਂ ਤਿਆਰੀ ਕੀਤੀ ਹੈ ਤੇ ਮੈਂ ਵਧੀਆ ਹੀ ਕਰਾਂਗਾ। ਹੁਣ ਵਾਰੀ ਆ ਬੋਨਸ ਟਿਪ ਦੀ। ਜੇਕਰ ਪੇਪਰ ਦੇਖ ਕੇ ਜਾਂ ਪੇਪਰ ਤੋਂ ਠੀਕ ਪਹਿਲਾਂ ਤੁਹਾਨੂੰ ਪੈਨਿਕ ਅਟੈਕ ਮਹਿਸੂਸ ਹੋ ਰਿਹਾ ਹੈ ਤਾਂ ਡੀਪ ਬਰੀਥਿੰਗ ਕਰੋ, ਮਤਲਬ ਲੰਬੇ ਸਾਹ ਲਓ। ਆਪਣੇ ਆਲੇ ਦੁਆਲੇ ਤਿੰਨ ਚੀਜ਼ਾਂ ਦੇਖੋ, ਤਿੰਨ ਆਵਾਜ਼ਾਂ ਸੁਣੋ ਅਤੇ ਆਪਣੇ ਹੱਥਾਂ ਦੀਆਂ ਤਿੰਨ ਉਂਗਲਾਂ ਨੂੰ ਮਹਿਸੂਸ ਕਰੋ। ਇਹ ਤੁਰੰਤ ਤੁਹਾਡੇ ਦਿਮਾਗ ਨੂੰ ਪ੍ਰੈਜ਼ੈਂਟ ਵਿੱਚ ਵਾਪਸ ਲੈ ਆਵੇਗਾ ਅਤੇ ਡਰ ਨੂੰ ਖਤਮ ਕਰ ਦੇਵੇਗਾ।
ਯਾਦ ਰੱਖਿਓ, ਇੱਕ ਪੇਪਰ ਤੁਹਾਡੀ ਪੂਰੀ ਜ਼ਿੰਦਗੀ ਜਾਂ ਤੁਹਾਡੀ ਕਾਬਲੀਅਤ ਦਾ ਫੈਸਲਾ ਨਹੀਂ ਕਰ ਸਕਦਾ। ਬਸ ਆਪਣਾ ਬੈਸਟ ਦਿਓ। ਜੇ ਤੁਸੀਂ ਇਹਨਾਂ ਟਿਪਸ ਨੂੰ ਫੋਲੋ ਕਰੋਗੇ ਤਾਂ ਤੁਹਾਡਾ ਪੇਪਰ ਜ਼ਰੂਰ ਸ਼ਾਨਦਾਰ ਹੋਵੇਗਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਸ ਨੂੰ ਲਾਈਕ ਕਰੋ ਅਤੇ ਸਾਰੇ ਦੋਸਤਾਂ ਨਾਲ ਸ਼ੇਅਰ ਕਰੋ ਤਾਂ ਜੋ ਉਹਨਾਂ ਦੀ ਘਬਰਾਹਟ ਵੀ ਦੂਰ ਹੋ ਸਕੇ। ਅਗਲੀ ਵੀਡੀਓ ਕਿਸ ਵਿਸ਼ੇ ਤੇ ਹੋਵੇ, ਕਮੈਂਟ ਕਰਕੇ ਦੱਸਿਓ। ਆਲ ਦਾ ਬੈਸਟ, ਚੱਕ ਦਿਓ ਫੱਟੇ।